All two news channel ਦੇ ਵਿੱਚ ਤੁਹਾਡਾ ਸਵਾਗਤ। dera baba nanak ਬੀਜੇਪੀ ਵੱਲੋਂ ਲੋਕ ਸਭਾ ਚੋਣਾਂ ਨੂੰ ਲੈ ਕੇ ਵਿਸ਼ੇਸ਼ ਮੀਟਿੰਗ, ਮੋਦੀ ਨੂੰ ਤੀਸਰੀ ਵਾਰ ਪੀਐਮ ਬਣਾਉਣ ਅਤੇ ਗੁਰਦਾਸਪੁਰ ਦੀ ਸੀਟ ਜਿੱਤਣ ਦੀ ਤਿਆਰੀ, ਇਹ ਰਿਪੋਰਟ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ। ਜੇ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਸਬਸਕ੍ਰਾਈਬ ਕਰ ਲਓ, ਨਾਲ ਹੀ ਬੈਲ ਆਈਕਨ ਵੀ ਦਬਾ ਲਓ। ਡੇਰਾ ਬਾਬਾ ਨਾਨਕ ਵਿਖੇ ਲੋਕ ਸਭਾ ਚੋਣ ਸਮਿਤੀ ਦੀ ਇੱਕ ਵਿਸ਼ੇਸ਼ ਮੀਟਿੰਗ ਲੋਕ ਸਭਾ ਹਲਕਾ ਚੋਣ ਇੰਚਾਰਜ ਸ਼੍ਰੀ Shwet Malik, ਸਾਬਕਾ ਐਮਪੀ ਤੇ ਪੰਜਾਬ ਭਾਜਪਾ ਚੀਫ ਦੀ ਪ੍ਰਧਾਨਗੀ ਹੇਠ ਕੀਤੀ ਗਈ, ਜਿਸ ਵਿੱਚ ਹਲਕਾ ਡੇਰਾ ਬਾਬਾ ਨਾਨਕ ਚੋਣ ਦੀ ਮੁਹਿੰਮ ਨੂੰ ਤੇ ਤਿਆਰੀਆਂ ਬਾਰੇ ਤੇਜ਼ ਕਰਨ ਲਈ ਵਿਸਤਾਰ ਨਾਲ ਗੱਲਬਾਤ ਕੀਤੀ ਗਈ। ਭਾਜਪਾ ਦੀਆਂ ਗਤੀਵਿਧੀਆਂ ਨੂੰ ਤੇਜ਼ ਕਰਦੇ ਹੋਏ ਲੋਕ ਸਭਾ ਗੁਰਦਾਸਪੁਰ ਦੀ ਸੀਟ ਜਿੱਤ ਕੇ ਨਰਿੰਦਰ ਮੋਦੀ ਦੀ ਝੋਲੀ ਦੇ ਵਿੱਚ ਪਾਉਣ ਦਾ ਸੰਕਲਪ ਲਿਆ ਗਿਆ ਅਤੇ ਮੋਦੀ ਨੂੰ ਤੀਸਰੀ ਵਾਰ ਪ੍ਰਧਾਨ ਮੰਤਰੀ ਬਣਾਉਣ ਦੀ ਸ਼ੁਰੂਆਤ ਕੀਤੀ ਗਈ। ਇਸ ਮੌਕੇ ਪ੍ਰਧਾਨ ਸ਼ੇਵੀਰ ਸਿੰਘ ਰਾਜਨ, ਲੋਕ ਸਭਾ ਸਹਿ ਇੰਚਾਰਜ ਰਜਿੰਦਰ ਬਿੱਟਾ, ਰੇਨੂ ਕਸ਼ਪ, ਜ਼ਿਲ੍ਹਾ ਜਨਰਲ ਸਕੱਤਰ Raju Pandit, ਮੰਡਲ ਪ੍ਰਧਾਨ ਗੁਰਬਖਸ਼ ਸਿੰਘ, ਸੰਜੀਵ ਠਾਕੁਰ, ਚਰਨਜੀਤ ਭੰਡਾਰੀ, ਨਰਿੰਦਰ ਵਿਜ, ਜਨਕ ਰਾਜ ਖੁੱਲਰ, ਜਗਤਾਰ ਸਿੰਘ, ਆਗਿਆ ਪੰਡਿਤ ਆਦਿ ਦੇ ਨਾਲ ਨਾਲ ਹੋਰ ਵੀ ਬਹੁਤ ਸਾਰੇ ਬੀਜੇਪੀ ਵਰਕਰ ਮੌਜੂਦ ਸਨ। ਤੁਸੀਂ ਦੇਖ ਰਹੇ ਹੋ all2news ਲਈ ਕ੍ਰਿਸ਼ਨ ਗੋਪਾਲ ਦੇ ਨਾਲ Jatinder Kumar ਤੇ Rinka Walia ਦੀ ਇਹ ਵਿਸ਼ੇਸ਼ ਰਿਪੋਰਟ।
ਭਾਰਤੀ ਜਨਤਾ ਪਾਰਟੀ ਜਿੰਦਾਬਾਦ, ਸ਼੍ਰੀ ਨਰਿੰਦਰ ਮੋਦੀ ਜਿੰਦਾਬਾਦ, ਸ਼੍ਰੀ ਨਰਿੰਦਰ ਮੋਦੀ ਜਿੰਦਾਬਾਦ, ਭਾਰਤੀ ਜਨਤਾ ਪਾਰਟੀ ਜਿੰਦਾਬਾਦ।
ਅੱਜ ਸਾਡੀ ਡੇਰਾ ਬਾਬਾ ਨਾਨਕ ਕੌਂਸਟੀਚੁਐਂਸੀ ਦੀ ਕੋਰ ਕਮੇਟੀ ਦੇ ਬੈਠਕ ਸ਼੍ਰੀ Shwet Malik ਜੀ, ਜੋ ਸਾਡੇ ਲੋਕ ਸਭਾ ਅ, ਸੀਟ ਦੇ ਇੰਚਾਰਜ ਨੇ, ਲੋਕ ਸਭਾ ਹਲਕੇ ਦੇ ਇੰਚਾਰਜ ਨੇ, ਉਹਨਾਂ ਨੇ ਲਈ। ਅੱਜ ਸਾਰੇ ਕੰਮਕਾਜ ਦੀ ਸਮੀਖਿਆ ਕੀਤੀ ਗਈ, ਜਿਹਦੇ ਵਿੱਚ ਸਾਰੇ ਮੰਡਲ ਪ੍ਰਧਾਨ, ਸਾਰੇ ਆਫਿਸ ਬੇਅਰਰ ਇਕੱਠੇ ਹੋਏ। ਸਾਡੇ ਹਲਕਾ ਇੰਚਾਰਜ ਜਿਹਨਾਂ ਨੇ ਇਲੈਕਸ਼ਨ ਲੜੀ ਹੈ ਕੁਲਦੀਪ ਸਿੰਘ ਕਾਹਲੋਂ ਜੀ ਵੀ ਆਏ। ਸਭ ਨੇ ਆਪਣੀ ਆਪਣੀ ਰਿਪੋਰਟ ਦੱਸੀ ਔਰ ਜੋ ਕਮੀਆਂ ਪੇਸ਼ੀਆਂ ਉਹ ਵੀ ਖੁੱਲ੍ਹ ਕੇ ਦੱਸੀਆਂ ਗਈਆਂ ਔਰ ਅਗਲੀ ਵਾਰੀ ਇਸ ਤੋਂ ਵੀ ਜਿਹੜੀਆਂ ਕਮੀਆਂ ਪੇਸ਼ੀਆਂ ਰਹਿ ਗਈਆਂ ਨੇ, ਉਸ ਨੂੰ ਦੂਰ ਕਰਨ ਵਾਸਤੇ Shwet Malik ਜੀ ਨੇ ਨਿਰਦੇਸ਼ ਦਿੱਤੇ ਨੇ ਔਰ ਜਲਦੀ ਹੀ ਵਿਧਾਨ ਸਭਾ ਲੈਵਲ ਤੇ ਬਹੁਤ ਸਾਰੀਆਂ ਮੀਟਿੰਗਾਂ ਦਾ ਦੌਰ ਸ਼ੁਰੂ ਹੋ ਰਿਹਾ। ਔਰ ਹੁਣ ਇਲੈਕਸ਼ਨ ਦਾ ਬਿਗਲ ਵੱਜ ਚੁੱਕਾ, ਹੁਣ ਸਿੱਧੀ ਇਲੈਕਸ਼ਨ ਲੜ ਰਹੇ ਹਾਂ ਆਪਾਂ। ਲੋਕ ਸਭਾ ਇਲੈਕਸ਼ਨ 'ਚ ਹਰ ਹਾਲ 'ਚ ਜਿੱਤ ਕੇ ਨਰਿੰਦਰ ਮੋਦੀ ਜੀ ਨੂੰ, ਆਪਣੇ ਯਸ਼ਸਵੀ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੂੰ ਚਾਰ ਸੌ ਪਲੱਸ ਸੀਟਾਂ ਜਿਤਾ ਕੇ ਦੇਸ਼ ਦਾ ਪ੍ਰਧਾਨ ਮੰਤਰੀ ਬਣਾਇਆ ਜਾ ਰਿਹਾ ਹੈ।
ਅੱਜ ਅਸੀਂ ਇੱਥੇ ਬੈਠਕ ਕੀਤੀ ਕਾਰਜਕਰਤਾਵਾਂ ਦੇ, ਕਿਉਂਕਿ ਭਾਰਤੀ ਜਨਤਾ ਪਾਰਟੀ ਲਈ ਸੰਗਠਨ ਔਰ ਸੱਤਾ ਸੇਵਾ ਦਾ ਮਾਧਿਅਮ ਹੈ। ਅਸੀਂ ਕੋਈ ਚੁਣਾਵ ਇਸ ਲਈ ਨਹੀਂ ਲੜਦੇ ਕਿ ਅਸੀਂ ਆਪਣਾ ਪਰਿਵਾਰ ਨੂੰ ਅਹ, ਲਾਭ ਪਹੁੰਚਾਈਏ ਜਾਂ ਆਪਣੇ ਨਿੱਜੀ ਦੋਸਤਾਂ ਨੂੰ ਲਾਭ ਪਹੁੰਚਾਈਏ। ਸਾਡਾ ਕੇਵਲ ਇੱਕੋ ਲਕਸ਼ ਹੈ ਕਿ ਨਰਿੰਦਰ ਮੋਦੀ ਜੀ ਜਿਹੜੇ ਸਾਡੇ ਪ੍ਰਧਾਨ ਮੰਤਰੀ ਨੇ ਔਰ ਜਗਤ ਪ੍ਰਕਾਸ਼ ਨੱਡਾ ਜੀ ਜਿਹੜੇ ਸਾਡੇ ਰਾਸ਼ਟਰੀ ਅਧਿਅਕਸ਼ ਨੇ ਭਾਜਪਾ ਦੇ, ਕਿ ਉਹਨਾਂ ਦੇ ਮਾਰਗਦਰਸ਼ਨ ਦੇ ਵਿੱਚ ਅਸੀਂ ਸੰਗਠਨ ਦੀ ਬੈਠਕ ਲੈਂਦੇ ਹਾਂ। ਔਰ ਅਸੀਂ ਚੌਵੀ ਘੰਟੇ ਤਿੰਨ ਸੌ ਪੈਂਹਠ ਦਿਨ ਕੰਮ ਕਰਨ ਵਾਲੀ ਪਾਰਟੀ ਹੈ, ਕਾਡਰ ਬੇਸਡ ਪਾਰਟੀ ਹੈ। ਸਾਡੇ ਲਈ ਚੁਣਾਵ ਆਣਾ ਜਾਣਾ ਜਿਹੜਾ ਹੈ ਉਹ ਨਾਰਮਲ ਪ੍ਰਕਿਰਿਆ ਹੈ। ਅਸੀਂ ਹਰ ਦਿਨ ਚੁਣਾਵ ਦੇ ਲਈ ਤਿਆਰ ਰਹਿੰਦੇ ਹਾਂ। ਔਰ ਅੱਜ ਮੈਨੂੰ ਬੜਾ ਉਤਸ਼ਾਹ ਮਿਲਿਆ ਕਿ ਇਹ ਉਹ ਜਗ੍ਹਾ ਹੈ ਜਿਹੜੀ ਕਿ ਅਲਾਇੰਸ ਦੇ ਵਿੱਚ ਅਕਾਲੀ ਦਲ ਕੋਲ ਹੁੰਦੀ ਸੀਗੀ, ਉੱਥੇ ਸਾਰੇ ਸਾਡੀ ਲੀਡਰਸ਼ਿਪ ਔਰ ਸਾਡੇ ਕਾਰਜਕਰਤਾਵਾਂ ਦੇ ਸਹਿਯੋਗ ਦੇ ਨਾਲ ਬੜੀ ਅੱਛੀ ਬੈਠਕ ਹੋਈ ਹੈ ਔਰ ਭਵਿੱਖ ਬਾਰੇ ਜਿਹੜਾ ਪਾਰਟੀ ਦੇ ਕਾਰਜਕ੍ਰਮ ਹੈਗੇ ਨੇ, ਉਹਨਾਂ ਬਾਰੇ ਵੀ ਵਿਚਾਰ ਹੋਇਆ ਔਰ ਸਾਡੇ ਮਹਾਨ ਯਸ਼ਸਵੀ, ਤਪਸਵੀ, ਓਜਸਵੀ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ, ਜਿਨ੍ਹਾਂ ਦੇ ਨੇਤਰਤਵ ਦੇ ਵਿੱਚ ਅੱਜ ਬਾਈ ਤਰੀਕ ਨੂੰ ਅਸੀਂ ਦੀਵਾਲੀ ਮਨਾਈ, ਜਿਹੜੀ ਹਰ ਸਾਲ ਮਨਾਇਆ ਕਰਾਂਗੇ, ਕਿ ਰਾਮ ਲੱਲਾ ਜੀ ਜਿਹੜਾ ਮੈਨੀਫੈਸਟੋ ਦਾ ਹਿੱਸਾ ਸੀਗਾ, ਰਾਮ ਲੱਲਾ ਜੀ ਜਿਹੜੇ ਨੇ ਉਹ ਆਪਣੇ ਮੰਦਿਰ ਦੇ ਵਿੱਚ ਟੈਂਟ ਤੋਂ ਨਿਕਲ ਕੇ ਪੰਜ ਸੌ ਸਾਲ ਦੇ ਬਾਅਦ ਵਿਰਾਜਮਾਨ ਹੋਏ ਨੇ। ਸੋ ਦੂਜਾ, ਤਿੰਨ ਸੌ ਸੱਤਰ ਧਾਰਾ ਹਟਾ ਕੇ ਅੱਜ ਕਸ਼ਮੀਰ ਨੂੰ ਅਭਿੰਨ ਅੰਗ ਜਿਹੜਾ ਹੈ ਉਹ ਭਾਰਤ ਦਾ ਜਿਹੜਾ ਹੈ ਉਹ ਮੋਦੀ ਜੀ ਨੇ ਬਣਾਇਆ ਹੈ। ਭਾਰਤ ਨੂੰ ਇੱਕ ਆਰਥਿਕ ਸ਼ਕਤੀ ਮੋਦੀ ਜੀ ਨੇ ਬਣਾਇਆ ਹੈ ਕਿ ਅੱਜ ਕਾਂਗਰਸ ਦੇ ਸਮੇਂ ਦਸਵੇਂ ਸਥਾਨ ਤੇ ਇਕਨੋਮੀ ਸੀ, ਅੱਜ ਅਸੀਂ ਪੰਜਵੇਂ ਸਥਾਨ ਦੇ ਉੱਤੇ ਇਕਨੋਮੀ ਜਿਹੜੀ ਹੈ ਉਹ ਸਾਡੀ ਜਿਹੜੀ ਹੈ ਪਹੁੰਚ ਗਈ ਹੈ। ਅੱਜ ਸਿੱਖਿਆ ਦੇ ਖੇਤਰ ਦੇ ਵਿੱਚ ਆਈਆਈਐਮ ਹਰ ਸਟੇਟ ਵਿੱਚ ਖੁੱਲ ਗਏ। ਖਾਸ ਕਰ ਪੰਜਾਬ ਵਿੱਚ ਮੈਂ ਕਹਾਂਗਾ ਕਿ ਸੱਤਰ ਸਾਲਾਂ ਬਾਅਦ ਪਹਿਲੀ ਵਾਰੀ ਆਈਆਈਐਮ ਆ ਗਿਆ, ਆਈਆਈਟੀ ਆ ਗਿਆ, ਸੈਂਟਰਲ ਯੂਨੀਵਰਸਿਟੀ ਆ ਗਈ, AIIMS, All India Institute of Medical Sciences ਜਿਹੜਾ ਹੈ ਉਹ ਆ ਗਿਆ। ਔਰ ਸਭ ਤੋਂ ਵੱਡੀ ਗੱਲ ਹੈ ਕਿ ਜੋ ਪ੍ਰਧਾਨ ਮੰਤਰੀ ਜੀ ਦੀਆਂ ਉਪਲਬਧੀਆਂ ਨੇ ਕਿ ਸਾਡੀ ਜਿਹੜੀ ਮੰਗ ਸੀ ਸੱਤਰ ਸਾਲ ਤੋਂ ਪੰਜਾਬੀਆਂ ਦੀ ਕਿ ਸ- ਕਰਤਾਰਪੁਰ ਸਾਹਿਬ ਦਰਬਾਰ ਸਾਹਿਬ ਦੇ ਖੁੱਲੇ ਦਰਸ਼ਨ ਦੀਦਾਰ ਹੋਣ, ਉਹ ਪੂਰੀ ਕਿਹਨੇ ਕੀਤੀ ਹੈ? ਉਹ ਮੋਦੀ ਜੀ ਨੇ ਪੂਰੀ ਕੀਤੀ ਹੈ। ਅੱਜ ਗੁਰੂ ਨਾਨਕ ਸਾਹਿਬ ਦੇ ਸਾਢੇ ਪੰਜ ਸੌ ਸਾਲਾ ਦਿਹਾੜੇ ਧੂਮਧਾਮ ਨਾਲ ਕਿਹਨੇ ਮਨਵਾਏ ਨੇ? ਉਹ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੇ ਬਣਾਏ ਮਨਵਾਏ ਨੇ। ਅੱਜ ਜ- ਗੁਰੂ ਤੇਗ ਬਹਾਦਰ ਸਾਹਿਬ ਦੇ ਚਾਰ ਸੌ ਸਾਲਾ ਦਿਹਾੜੇ ਧੂਮਧਾਮ ਨਾਲ ਮਨਾਏ ਗਏ, ਆਗਮਨ ਦਿਹਾੜੇ, ਤੋਂ ਕਿਹਦੇ ਅਹ, ਫੈਸਲੇ ਨਾਲ ਮਨਾਏ ਗਏ? ਉਹ ਮੋਦੀ ਜੀ ਦੇ ਫੈਸਲੇ ਨਾਲ ਮਨਾਏ ਗਏ। ਅੱਜ ਦੋਨੋਂ ਸਾਹਿਬਜ਼ਾਦੇ, ਛੋਟੇ ਸਾਹਿਬਜ਼ਾਦਿਆਂ ਦਾ ਜਿਹੜਾ ਸ਼ਹਾਦਤ ਦਿਵਸ ਸੀ, ਉਹਨੂੰ ਬਾਲ ਦਿਵਸ ਦੀ ਛੁੱਟੀ ਕਿਹਨੇ ਕੀਤੀ ਹੈ? ਉਹ ਮੋਦੀ ਜੀ ਨੇ ਕੀਤੀ ਹੈ। ਅੱਜ ਦਰਬਾਰ ਸਾਹਿਬ, ਹਰਮੰਦਰ ਸਾਹਿਬ ਤੋਂ ਲੰਗਰ ਤੋਂ ਜੀਐਸਟੀ ਜੋ ਹਟਾਈ ਗਈ ਸਾਰੇ ਧਾਰਮਿਕ ਸਥਾਨਾਂ ਤੋਂ, ਉਹ ਕਿਹਨੇ ਹਟਾਈ ਹੈ? ਉਹ ਮੋਦੀ ਜੀ ਨੇ ਹਟਾਈ ਹੈ। ਅੱਜ ਕਿਸਾਨਾਂ ਦੇ ਲਈ ਛੇ ਹਜ਼ਾਰ ਦੀ ਪੈਨਸ਼ਨ ਜਿਹੜੀ ਹੈ ਉਹ ਕਿਹਨੇ ਲਾਈ ਹੈ? ਉਹ ਮੋਦੀ ਜੀ ਨੇ ਲਾਈ ਹੈ। ਅੱਜ ਫਰਟੀਲਾਈਜ਼ਰ ਜਿਹੜੀ ਸਾਡੇ ਕਿਸਾਨਾਂ ਨੂੰ ਪਹਿਲੇ ਡੰਡੇ ਖਾਣੇ ਪੈਂਦੇ ਸੀ, ਬਲੈਕ ਮਾਰਕੀਟਿੰਗ ਹੁੰਦੀ ਸੀ ਕਾਂਗਰਸ ਦੇ ਟਾਈਮ, ਅੱਜ ਨੀਮ ਕੋਟਡ ਯੂਰੀਆ ਉਪਲਬਧ ਹੈ, ਉਹ ਪ੍ਰਧਾਨ ਮੰਤਰੀ ਜੀ ਦੇ ਨੇਤਰਤਵ ਵਿੱਚ। ਚੁਰਾਸੀ ਦੰਗੇ ਜਿਹੜੇ ਦੰਗੇ ਹੋਏ, ਜਦੋਂ ਸਿੱਖ ਕੌਮ ਦੇ ਸਾਡੇ ਭਾਈ ਭੈਣਾਂ ਦਾ, ਮਾਤਾਵਾਂ ਦਾ ਜਿਹੜਾ ਨਰਸੰਹਾਰ ਕੀਤਾ ਕਾਂਗਰਸੀ ਨੇਤਾਵਾਂ ਨੇ, ਤੇ ਕਿਹਨੇ ਨਿਆਂ ਦਵਾਇਆ, ਕਿਹਨੇ ਇਨਸਾਫ ਦਵਾਇਆ? ਉਹ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੇ ਦਿਲਾਇਆ। ਸੋ ਮੈਂ ਸਮਝਦਾ ਵਾਂ ਕਿ ਸਾਰਾ ਦੇਸ਼ ਤਿਆਰ ਹੈ ਕਿ ਤੀਸਰੀ ਵਾਰ ਮੋਦੀ ਜੀ ਜਿਹੜੇ ਨੇ ਉਹ ਸ਼ਾਨ ਦੇ ਨਾਲ ਪੂਰੇ ਬਹੁਮਤ ਨਾਲ ਪ੍ਰਧਾਨ ਮੰਤਰੀ ਬਣਨਗੇ। ਸੋ ਪਹਿਲੇ ਦੋ ਸੌ ਬਹੱਤਰ ਸੀਟਾਂ ਤੇ ਅਸੀਂ ਚੁਣਾਵ ਜਿੱਤਿਆ ਸੀ ਪੂਰਨ ਬਹੁਮਤ ਦਸ਼ਕਾਂ ਤੋਂ ਬਾਅਦ, ਫਿਰ ਤਿੰਨ ਸੌ ਤਿੰਨ ਸੀਟਾਂ ਤੇ ਅਸੀਂ ਚੁਣਾਵ ਜਿੱਤਿਆ ਸੀ ਪੂਰਨ ਬਹੁਮਤ ਦੇ ਨਾਲ। ਸੋ ਅੱਜ ਦਾ ਨਾਰਾ ਹੈ, ਅਬ ਕੀ ਬਾਰ ਚਾਰ ਸੌ ਕੇ ਪਾਰ।